ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗਾਂ ਸਾਹਮਣੇ ਨਜ਼ਰ ਆ ਰਹੀ ਹੈ ਪਿੰਡ ਬਰੀਲਾ ਕਲਾਂ, ਨੇੜੇ ਕਲਾਨੌਰ, ਤੇ 2 ਸਾਲ ਤੋਂ ਰਿਪੀਟਰ ਗਾਂ ਇਹ ਜਿਹੜੀ ਆ, ਤੇ 2 ਸਾਲ ਦੇ ਵਿੱਚ ਕਾਫੀ ਵਾਰੀ ਇਹਨੂੰ ਲੱਗੇ ਸੀਮਨ ਸੂਮਨ, ਤੇ ਕਾਫੀ ਵਾਰੀ ਟੀਕੇ ਟੂਕੇ ਭਰਾਏ, ਅੱਕ ਕੇ ਛੱਡਣ ਚੱਲੇ ਸੀ, ਮਤਲਬ ਛੱਡਣ ਵਾਲੀ ਨੌਬਤ ਆ ਗਈ ਇਹਦੇ ਤੇ। ਮਾਤਾ ਦੱਸਣ ਡਈ ਕਿ ਛੱਡ ਦੇਣੀ ਗਾਈਂ, ਪਰ ਚਲੋ ਉਹਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਾਂ ਰੋਕਤੀ ਆ ਇਹ। ਤੇ 2 ਮਹੀਨੇ ਦੀ ਇਹ ਗੱਭਣ ਨਿਕਲੀ ਅੱਜ। ਚੈੱਕ ਕੀਤੀ, ਦਵਾਈ ਕੀਤੀ, ਟੀਕੇ ਕੀਤੇ ਸੀ ਤੇ 2 ਮਹੀਨਿਆਂ ਦੇ ਲਾਗੇ ਚਾਗੇ ਚੈੱਕ ਪਾਸ ਹੁਣ ਕੀਤੀ ਆ। ਤੇ ਚਲੋ ਮਿਹਰ ਚਾਹੀਦੀ ਉਹਦੀ, ਕਿਉਂਕਿ ਜਾਨ ਬਚ ਗਈ ਆ ਇਹਦੀ ਵੀ। ਬਾਨਾ ਬਣਾਉਣਾ ਤੇ ਚਲੋ ਇੱਕ ਵੱਖਰੀ ਹੈ ਗੱਲ, ਪਰ ਜਿਹੜੀ ਜਾਨ ਬਚ ਜਾਂਦੀ ਹੈ ਨਾ, ਤੇ ਉਹਦੇ ਨਾਲ ਦੀ ਰੀਸ ਨਹੀਂ। ਬਾਕੀ ਤੁਹਾਨੂੰ ਭਾਜੀ ਵੀ ਦੱਸਣਗੇ ਕਿ ਕਿੰਨੇ ਚਿਰ ਤੋਂ ਤੇ ਆਪਾਂ ਕਿੰਨੀ ਵਾਰੀ ਆਏ ਆ। ਤਾਂ ਦੋਵੇਂ ਭਰਾ ਸਾਡੇ ਸਾਹਮਣੇ ਖੜੇ ਨੇ, ਕਰਨਗੇ ਗੱਲਬਾਤ ਇਹ ਵੀ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ।
ਇਹ ਗਾਂ ਬਹੁਤ ਤੋਂ ਰਿਪੀਟਰ ਸੀ।
ਦੱਸਿਓ ਗੱਲ, ਦੱਸ ਦਿਓ ਸਾਰੀ ਗੱਲ।
ਹਾਂਜੀ। ਤੇ ਇਹ ਗਾਂ ਨੂੰ ਹੁਣ ਢਿੱਲੋਂ ਸਾਹਿਬ ਨੇ ਪਹਿਲੀ ਵਾਰੀ ਦਵਾਈ ਭਰੀ ਤੇ ਪਹਿਲੀ ਵਾਰੀ ਟੀਕਾ ਕੀਤਿਆਂ ਨਿਕਲ ਆਈ ਹੈ।
ਚਲੋ ਵਧੀਆ ਗੱਲ ਹੈ।
ਧੰਨਵਾਦ ਹੈ ਢਿੱਲੋਂ ਸਾਹਿਬ ਦਾ।
ਖੁਸ਼ੀ ਕਿੰਨੀ ਕੁ ਹੋਈ ਅੱਜ?
ਖੁਸ਼ੀ ਬਹੁਤ ਹੋਈ ਹੈ ਜੀ।
ਚਲੋ, ਤੇ ਕਿੰਨੇ ਚਿਰ, 20 ਦਿਨਾਂ ਬਾਅਦ ਬੋਲ ਪੈਂਦੀ ਸੀ ਇਹ?
ਇਹ 21 ਦਿਨਾਂ ਬਾਅਦ ਬੋਲਦੀ ਸੀ।
ਤੇ 2 ਸਾਲ ਦੇ ਵਿੱਚ ਵਾਹਵਾ ਵਾਰੀ ਬਣ ਜਾਂਦਾ ਜਾਨਵਰ।
ਸੱਤ ਅੱਠ ਵਾਰੀ ਟੀਕੇ ਕਰਾਏ ਜੀ ਇਹਨੂੰ।
ਸੱਤ ਅੱਠ ਵਾਰੀ।
ਹਾਂਜੀ।
ਤੇ ਹੁਣ ਕਿੱਦਾਂ ਫਿਰ ਢਿੱਲੋਂ ਸਾਹਿਬ ਨੇ?
ਟੀਕੇ ਕਰਾਉਣੇ ਬੰਦ ਕਰਤੇ ਇਹਨੂੰ।
ਹਾਂ ਹਾਂ।
ਫੇਰ ਤੁਹਾਡੇ ਕੋਲ ਕਰਾਇਆ ਵੀ।
ਤੇ ਮਾਤਾ ਦੱਸਣ ਡਈ ਛੱਡ ਆਉਣ ਲੱਗੇ ਸੀ।
ਇਹ ਛੱਡ ਆਉਣ ਲੱਗੇ ਆ ਪਹਿਲਾਂ।
ਆ ਜਾ, ਆ ਜਾ ਬਾਪੂ, ਆ ਲਾਗੇ ਤੂੰ ਵੀ, 2 ਮਿੰਟ ਤੇਰੀ ਵੀ ਗਵਾਹੀ ਲੈਣੀ। ਤੇ ਤੁਸੀਂ ਕਿੱਦਾਂ ਭਾਜੀ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕਿੱਦਾਂ ਗਾਂ ਨਿਕਲੀ ਅੱਜ?
ਨਹੀਂ, ਗਾਂ ਨਿਕਲ ਆਈ ਅੱਜ, ਢਿੱਲੋਂ ਸਾਹਿਬ ਨੇ ਬਣਾ
ਕਿੱਦਾਂ ਨਿਕਲ ਆਈ ਅੱਜ? ਢਿੱਲੋਂ ਸਾਹਿਬ ਨੇ ਕਿੱਦਾਂ ਬਣਾਤੀ ਏ?
ਪਹਿਲਾਂ ਟੀਕੇ
ਕੋਈ ਨਾੜ 'ਚ ਟੀਕਾ ਨਹੀਂ ਲਾਇਆ, ਕੱਖ ਨਹੀਂ ਕੀਤਾ ਇਹਨੂੰ?
ਨਹੀਂ ਨਹੀਂ, ਨਾੜ ਨੂੜ।
ਇਹਦੇ ਪਿੱਛੇ ਕੀ ਕਹਿਣਾ ਚਾਹਵਾਂਗੇ ਕਿ ਕਿੱਦਾਂ ਬਣ ਗਈ? ਉਹਦੀ ਹੈਗੀ ਹੈ ਕੋਈ ਕਲਾ ਦਿੱਤੀ ਹੋਊਗੀ ਹੱਥ 'ਚ?
ਆਹੋ ਜੀ, ਤੁਹਾਡੇ ਕੋਲ ਹੈ ਕੋਈ ਕਲਾ ਤੇ ਫੇਰ ਹੀ ਬਣੀ ਹੈ।
ਨਹੀਂ ਤੇ ਸੱਤ ਅੱਠ ਵਾਰੀ ਟੀਕੇ ਲੱਗੇ ਸੀ ਪਹਿਲਾਂ।
ਲੱਗੇ ਸੀ ਇਹਨੂੰ, ਅਸੀਂ ਛੱਡ ਆਉਣ ਲੱਗੇ ਸੀ ਗਊਸ਼ਾਲਾ 'ਚ।
ਹਾਂ, ਹਾਂ।
ਤੇ ਸਾਡੀ ਬੀਬੀ ਆਂਹਦੀ ਵੀ ਨਹੀਂ ਨਹੀਂ, ਛੱਡਣਾ ਨਹੀਂ ਆ ਤੇ ਦੂਜਾ ਵੀ।
ਤੇ ਮੇਰੇ ਵੱਲੋਂ ਕਿਹਨੇ ਦੱਸਿਆ ਤੁਹਾਨੂੰ ਉਹਦਾ?
ਉਹ ਗਵਾਨਾ ਦਾ ਮੋਦੀ ਸੀ।
ਅੱਛਾ, ਉਹਨਾਂ ਨੇ?
ਉਹਨੇ ਦੱਸਿਆ ਵੀ।
ਉਹਨੂੰ ਵੀ ਦੱਸ ਦਿਓ ਇੱਕ ਵਾਰੀ ਹੁਣ ਕਿ ਬਣਾ ਗਿਆ ਢਿੱਲੋਂ ਸਾਹਿਬ, ਠੀਕ ਹੈ ਨਾ?
ਦੱਸਾਂਗੇ।
ਤੇ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਕਿੱਦਾਂ ਗਾਂ ਫਿਰ ਅੱਜ ਬਣੀ ਹੈ ਤੇਰੀ?
ਗਾਂ ਤੁਹਾਡੀ ਕਿਰਪਾ ਹੋ ਗਈ ਆ ਜੀ, ਮਾਲਕ ਨੇ ਕਰ ਦਿੱਤੀ।
ਨਹੀਂ, ਕਿਰਪਾ ਉਹਦੀ ਚਾਹੀਦੀ ਹੈ।
ਹਾਂ।
ਕੀ ਲੱਗਦਾ ਮੁੰਡੇ ਦੇ ਹੱਥਾਂ 'ਚ ਹੈਗੀ ਕਲਾ ਬਾਤ?
ਹਾਂ, ਕਲਾਮਾਤ ਪੂਰੀ ਜੀ।
ਕਿਉਂਕਿ ਸੱਤ ਅੱਠ ਵਾਰੀ ਬਣੀ ਹੈ ਆਪਾਂ ਨੂੰ।
ਹਾਂ, ਬਣੀ, ਬਣੀ, ਹਾਂ, ਸੱਤ ਅੱਠ ਵਾਰਾਂ ਬਣਾਈ, ਨਹੀਂ ਖਲੋਤੀ ਇਹ।
ਤੇ ਹੁਣ ਕਿੱਦਾਂ ਬਣ ਗਈ ਫਿਰ?
ਇਹ ਫਿਰ ਮਾਲਕ ਨੇ ਕਿਰਪਾ ਤੇਰੇ ਹੱਥੋਂ ਕਰ ਦਿੱਤੀ ਆ।
ਚਲੋ, ਬਾਕੀ ਇਹ ਕਿ ਖੁਸ਼ੀ ਹੁੰਦੀ ਜਦੋਂ ਜਾਨ।
ਖੁਸ਼ੀ, ਖੁਸ਼ੀ।
ਮੰਨ ਲਓ ਜੇ ਨਾ ਇਹਨੂੰ ਬਣਾਉਂਦੇ ਬਣਾਉਂਦੇ ਤੇ ਫਿਰ ਇਹਦੀ ਫਿਰ ਕੰਮ ਖਰਾਬ ਹੀ।
ਫਿਰ ਇਹਦਾ ਕੰਮ ਖਰਾਬ ਹੀ, ਫਿਰ ਆਹ ਤੇ ਛੱਡ ਆਉਣੀ ਸੀ ਗਊਸ਼ਾਲਾ।
ਤੇ ਹੁਣ ਇੱਕ ਜਾਨ ਵੀ ਬਚ ਗਈ ਇਹਦੀ।
ਹਾਂ, ਜਾਨ ਵੀ ਬਚ ਗਈ, ਨਾਲੇ ਚਲੋ ਫੇਰ ਆਸ ਹੋ ਗਈ ਗਾੜੀ।
ਇੱਕ ਅੜਿਆ ਕੰਮ ਸੀ ਇਹ।
ਅੜਿਆ ਬੜਾ ਤਗੜਾ ਕੇ।
ਅੜਿਆ ਸੀ ਨਾ?
ਹਾਂ, ਹਾਂ।
ਨਾਂ ਦੱਸ ਦਿਓ ਬਾਪੂ ਜੀ ਆਪਣਾ, ਨਾਂ ਕੀ ਜੀ?
ਮੇਰਾ ਨਾਂ ਦਲਬੀਰ ਸਿੰਘ।
ਪਿੰਡ?
ਪਿੰਡ ਬਰੀਲਾ ਕਲਾਂ।
ਬਰੀਲਾ ਕਲਾਂ, ਠੀਕ ਹੈ।
ਕਲਾਂ।
ਕਲਾਂ, ਕਲਾਂ।
ਹਾਂ, ਕਲਾਂ।
ਠੀਕ ਹੈ ਜੀ। ਤੇ ਆਪਣਾ ਵੀ ਨਾਮ ਮਾੜਾ ਜਿਹਾ ਦੱਸ ਦਿਓ ਭਾਈ।
ਮੇਰਾ ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ। ਬਾਕੀ ਢਿੱਲੋਂ ਸਾਹਿਬ ਦਾ ਕੰਮਕਾਰ ਵਧੀਆ ਲੱਗਦਾ?
ਬਹੁਤ ਬਹੁਤ।
ਤੇ ਇੰਨਾ ਜ਼ਰੂਰ ਕਹਿ ਦਿਓ ਦੋਵੇਂ ਭਰਾ ਕਿ ਜਿਹੜੇ ਵੀਡੀਓ ਵੂਡੀਓ ਵੇਂਹਦੇ ਆ, ਲਾਈਕ ਸਪੋਰਟ ਸਪੂਰਟ ਜ਼ਰੂਰ ਕਰਿਆ ਕਰਨ।
ਢਿੱਲੋਂ ਸਾਹਿਬ ਨੂੰ ਲਾਈਕ ਕਰਿਓ ਜ਼ਰੂਰ।
ਹਾਂ।
ਦੱਸਾਂ ਗੱਲ ਕੀ ਆ, ਹੁਣ ਵੇਖੋ ਆਪਣਾ ਕੰਮ ਹੋਇਆ ਵਾ ਹਨਾ, ਆਪਣੀ ਗਾਂ ਬਣੀ ਆ, ਪਰ ਆਪਾਂ ਕੋਈ ਇਹਨੂੰ ਨਾੜ 'ਚ ਨਹੀਂ ਟੀਕਾ ਲਾਇਆ, ਕੋਈ ਬਣਾਉਣ ਲੱਗਾ ਕੋਈ ਠੰਡਾ ਨਹੀਂ, ਕੋਈ ਦੂਜਾ ਨਹੀਂ, ਤੀਜਾ ਨਹੀਂ ਹਨਾ, ਸਿਰਫ ਦਵਾਈ ਭਰੀ ਆ ਤੇ ਟੀਕੇ ਭਰੇ। ਤੇ ਬਾਕੀ ਵਧੀਆ ਖੁਸ਼ੀ ਹੁੰਦੀ ਆ।
ਨਾ ਖੁਸ਼ੀ।
ਤੇ ਤੁਹਾਨੂੰ ਕਿੱਦਾਂ ਲੱਗਾ? ਤੁਹਾਨੂੰ ਖੁਸ਼ੀ ਹੋਈ ਹੈ ਪੂਰੀ?
ਵਧੀਆ, ਵਧੀਆ ਜੀ ਢਿੱਲੋਂ ਸਾਹਿਬ। ਬਹੁਤ ਜ਼ਿਆਦਾ ਜੀ।
ਅਸੀਂ ਤੇ
ਜਿਸ ਤਰ੍ਹਾਂ ਪਹਿਲੇ ਦਿਨ ਆਇਆ, ਪਹਿਲੇ ਦਿਨ ਤੋਂ ਯਕੀਨ ਸੀ?
ਹਾਂ, ਹਾਂ,
ਬਾਪੂ, ਤੈਨੂੰ ਯਕੀਨ ਸੀ?
ਆਹੋ ਜੀ, ਦਿਨ ਰਾਤ ਤੈਨੂੰ ਯਾਦ ਕਰੀਦਾ।
ਢਿੱਲੋਂ ਸਾਹਿਬ।
ਹਾਂ, ਢਿੱਲੋਂ ਸਾਹਿਬ ਦੀ।
ਹੁਣ ਤੂੰ ਹੋਰ ਵੀ ਕਰਨਾ, ਅੱਜ ਤੈਨੂੰ ਕਰਕੇ ਦਿਖਾਤਾ ਤੈਨੂੰ।
ਇਹਦੀ ਚੜ੍ਹਦੀ ਕਲਾ ਮਾਲਕ ਕਰੀਂ ਹੋਰ ਇਹਦੇ ਤੋਂ ਵੱਧ।
ਤੇ ਇੰਨਾ ਕਹਿ ਦੇ ਕਿ ਮੁੰਡੇ ਨੂੰ ਸਪੋਰਟ ਕਰਿਆ ਕਰਨ। ਲੋਕੀ ਵੀਡੀਓ ਵੇਖ ਲੈਂਦੇ ਪਰ ਆਂਹਦੇ ਕਿ ਐਵੇਂ ਹੀ ਆ। ਆਹ ਹੁਣ ਤੁਹਾਡਾ ਕੰਮ ਹੋਇਆ ਕਿ ਮਤਲਬ ਸੱਚੀ ਕੰਮ ਆ ਨਾ?
ਨਹੀਂ ਬਈ, ਢਿੱਲੋਂ ਸਾਹਿਬ ਬਹੁਤ ਚੜ੍ਹਦੀ ਕਲਾ ਵਾਲਾ ਬੰਦਾ ਤੇ ਇਹਨੂੰ ਸਪੋਰਟਾਂ ਕਰਿਆ ਕਰੋ ਵੀ ਮਾਲਕ ਇਹਨੂੰ ਵਾਧਾ ਵਧਾਏ, ਹੋਰ ਵਧਾਏ ਵਾਧਾ।
ਇਹ ਵੀ ਦੱਸ ਦੀਂ ਕਿ ਆਪਾਂ ਕੋਈ ਫੀਸ ਨਹੀਂ ਰੱਖੀ ਕੋਈ, ਇਦਾਂ ਨਾਰਮਲ ਹੀ ਆ ਨਾ?
ਨਾ ਨਾ, ਕੋਈ ਫੀਸ ਨਹੀਂ ਦਿੱਤੀ ਇਹਨਾਂ ਨੂੰ, 1 ਰੁਪਈਆ ਨਹੀਂ ਫੀਸ ਦਿੱਤੀ।
ਤੇ ਵੇਖ ਲਾ, ਇਦਾਂ ਹੀ ਸਮਝ ਲੈ ਇੱਕ ਸੇਵਾ ਦੇ ਖਾਤੇ ਬਣ ਗਈ।
ਸੇਵਾ ਦੇ ਖਾਤੇ, ਹਾਂ।
ਚੱਲ ਠੀਕ ਹੈ ਬਾਪੂ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਹਾਡਾ ਵੀ ਭਾਜੀ ਧੰਨਵਾਦ। ਤੇ ਆਹ ਗਾਂ ਸੀ ਜਿਹਦੀ ਆਪਾਂ ਮਾੜੀ ਗੱਲ ਕੀਤੀ ਆ, ਬਾਪੂ ਦੀ ਵੀ ਗੱਲਬਾਤ ਸੁਣ ਲਈ ਆ। 2 ਸਾਲ ਤੋਂ ਰਿਪੀਟਰ ਤੇ ਸੱਤ ਅੱਠ ਵਾਰੀ ਤੋਂ ਪਹਿਲਾਂ ਇਹ ਬਣੀ ਬੁਣੀ ਤੇ ਹੁਣ ਆਪਣੇ ਹੱਥੋਂ ਕਿੱਦਾਂ ਬਣ ਗਈ ਆ, ਇਹ ਹੁਣ ਤੁਸੀਂ ਕਮੈਂਟਾਂ 'ਚ ਹੀ ਦੱਸੋਗੇ। ਪਿੰਡ ਬਰੀਲਾ ਕਲਾਂ, ਨੇੜੇ ਕਲਾਨੌਰ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।